ਕਿੱਥੋਂ ਆ ਰਹੇ ਸੀ ਕਿੱਧਰ ਜਾ ਰਹੇ ਸੀਗੇ ਆਪਾਂ ਆਪਣਾ ਹਰਿਆਣੇ ਤੋਂ ਆ ਰਹੇ ਸੀ ਤੇ ਬਰਾ ਚੱਕਣ ਜਾਣੇ ਮਿਟਿਆਣੇ ਤੇ ਤੇ ਕਿੱਥੇ ਐਕਸੀਡੈਂਟ ਹੋਇਆ ਤੁਹਾਡੀ ਗੱਡੀ ਦਾ ਆਪਣਾ ਇੱਥੇ ਹੀ ਹੋਇਆ ਵਾ ਬੂਆ ਭਾਈ ਪੰਪ ਦੇ ਸਾਹਮਣੇ ਦੇ ਕਾਰਨ ਕੀ ਮੰਨਦੇ ਆ ਐਕਸੀਡੈਂਟ ਦਾ ਕਾਰਨ ਕੁਛ ਨਹੀਂ ਜੱਕਦਮ ਟਰੈਕਟਰ ਆ ਗਿਆ ਮੈਂ ਤਾਂ 45 50 50 ਦੀ ਸਪੀਡ 45 50 ਦੀ ਸਪੀਡ ਤੇ ਤੁਰਿਆ ਸੀ ਟਰੈਕਟਰ ਮੁੜਦਾ ਪਿਆ ਸੀ ਜਾਂ ਸਿੱਧਾ ਜਾ ਰਿਹਾ ਸੀਗਾ ਮੁੜਦਾ ਪਿਆ ਸੀ ਟਰੈਕਟਰ ਹਾਂਜੀ ਜੱਕਦਾ ਮੋੜਦਾ ਇਹਨਾਂ ਨੇ ਤੇ ਨੁਕਸਾਨ ਕਿੰਨਾ ਹੋਇਆ ਤੁਹਾਡਾ ਨੁਕਸਾਨ ਤੁਸੀਂ ਆਪ ਹੀ ਦੇਖ ਸਕਦੇ ਹੋ ਜੀ ਅੱਛਾ ਟੋਟਲ ਲਾਸ ਹੋ ਗਈ ਗੱਡੀ ਆਪਣੀ ਦੇਖੋ ਜੀ ਸਵਾਰੀਆਂ ਕਿੰਨੀਆਂ ਸੀਗੀਆਂ ਤੁਹਾਡੀਆਂ ਜੀ ਸਵਾਰੀ ਮੈਂ ਹੀ ਸੀ ਗੱਲਾ ਚਲਾਣ ਵਾਲਾ ਔਰ ਜਿਹੜਾ ਟਰੈਕਟਰ ਸੀ ਟਰੈਕਟਰ ਦਾ ਡਰਾਈਵਰ 도ੜ ਗਿਆ ਗੱਡੀ ਮਾਰ ਕੇ ਤੇ ਹੁਣ ਆਪਣੀ ਕਾਰਵਾਈ ਕੀ ਕਰਨ ਦੀ ਕੋਈ ਪੁਲਿਸ ਨੂੰ ਲਾਜ ਮੈਂ ਇਥੇ ਮੌਕੇ ਤੇ ਪਹੁੰਚੇ ਜਾਂ ਕਾਰ ਟ੍ਰੈਕਟਰ ਨਾਲ ਕੀ ਕਹਿੰਦੇ ਵੇ ਤੁਹਾਨੂੰ ਮੌਕੇ ਤੇ ਜਿਹੜਾ ਡਰਾਈਵਰ ਹੈ ਉਹ ਤਾਂ 도ੜ ਗਿਆ ਜਿਹੜਾ ਓਨਰ ਹੈ ਉਹ ਹੀ ਆਇਆ ਹੈ ਉਹ ਹੀ ਬੋਲਦੇ ਪਏ ਤੇ ਜਿਹੜਾ ਓਨਰ ਆਇਆ ਜੀ ਉਹ ਚੜਦੇ ਪਏ ਆਪਰ ਬਿਲਕੁਲ ਪੂਰੇ ਚੜਨ ਨੂੰ ਤਿਆਰ ਹੈ ਇਹ ਕਿਸੇ ਪਾਸੇ ਰੋਡ ਤੇ ਲੀਗਲ ਨਹੀਂ ਆ ਨਾ ਉਸ ਰੈਕਟਰ ਦਾ ਨੰਬਰ ਹੈ ਜੀ ਤੇ ਨਾ ਕੋਈ ਉਹਦੇ ਪਿੱਛੇ ਪਲੇਟ ਹੈ ਨਾ ਕੋਈ ਕੋਸ਼ ਹੈ ਜੀ ਤੇ ਇਹ ਹੁਣ ਜਦੋਂ ਅਸੀਂ ਮੌਕੇ ਤੇ ਕਾਨੂੰਨੀ ਕਾਰਵਾਈ ਦੀ ਗੱਲ ਕੀਤੀ ਤੇ ਬੰਦੇ ਆ ਕੇ ਸਾਡੇ ਤੇ ਚੜ ਰਹੇ ਆ ਜੀ ਕੀ ਕੁਫੀ ਕਾਨੂੰਨੀ ਮੇਰਾ ਕਿਉਂ ਗੱਲ ਕਰ ਰਹੇ ਆ ਦੇਖੋ ਜੀ ਅਸੀਂ ਤਾਂ ਪਹਿਲੇ ਤੌਰ ਤੇ ਅਸੀਂ ਕਾਨੂੰਨ ਦੇ ਨਾਲ ਚੱਲਣ ਵਾਲੇ ਬੰਦੇ ਆ ਅਸੀਂ ਜੋ ਵੀ ਕਾਨੂੰਨੀ ਕਾਰਵਾਈ ਹੋਊਗੀ ਤੇ ਅਸੀਂ ਉਹਦੇ ਮੁਤਾਬਿਕ ਗੱਲਾਂਗੇ ਕਿਉਂਕਿ ਤੁਸੀਂ ਸਾਡੀ ਕਾਰ ਦਾ ਨੁਕਸਾਨ ਦੇਖ ਸਕਦੇ ਆ ਇਹਦੇ ਮੋਰੇ ਪ੍ਰੋਪਰ ਪਲੇਟਾ ਜੀ ਪ੍ਰੋਪਰ ਕਾਗਜ਼ ਪੂਰੇ ਆ ਤੇ ਉਹ ਜਿਹੜਾ ਵਾਹਨ ਖੜਾ ਤੁਸੀਂ ਦੱਸੋ ਉਹਦੇ ਮੋਰੇ ਕੁਝ ਵੀ ਹੈਗਾ ਜਾਂ ਕੁਝ ਵੀ ਨੰਬਰ ਪਲੇਟ ਐ ਨਹੀਂ ਕੁਝ ਵੀ ਸਰ ਹੈਗਾ ਕੁਝ ਵੀ ਨਹੀਂ ਹੈਗਾ ਤੇ ਜਿਹੜੇ ਬੰਦੇ ਆ ਆਪਣੇ ਇਹ ਗੱਲ ਕਰ ਰਹੇ ਆ ਕਿ ਜੀ ਜੀ ਹਾਂਜੀ ਵੀ ਤੁਸੀਂ ਆ ਕੇ ਸਾਨੂੰ ਕਾਨੂੰਨੀ ਧਮਕੀਆਂ ਨਾ ਦਿਓ ਜਿਹੜੀ ਜੀ ਰੋਂਗ ਹੈ ਉਹਨੂੰ ਰੋਂਗ ਕਵਾਂਗੇ ਸਾਡਾ ਵੈਡਿੰਗ ਕਾਰ ਐਸੋਸੀਏਸ਼ਨ ਨਹੀਂ ਮੰਗ ਕਰਦਾ ਕਿ ਇਸ ਕਾਰ ਦਾ ਇੱਥੇ ਪਰਭਾਈ ਕਰਾਈ ਜਾਵੇ ਨਹੀਂ ਤਾਂ ਇੱਥੇ ਵੈਡਿੰਗ ਕਾਰ ਐਸੋਸੀਏਸ਼ਨ ਸਾਰੀ ਆਊਗੀ ਤੇ ਮੌਕੇ ਤੇ ਜੋ ਵੀ ਇਸ ਕਾਨੂੰਨ ਦੇ ਹਿਸਾਬ ਨਾਲ ਅਸੀਂ ਉਹਨੂੰ ਪੈਲ ਕਰਾਂਗੇ ਮੇਰਾ ਨਾਮ ਹੈ ਦਾ ਲਖਮੀ ਲਖਮੀ ਗਾੜੀ ਬੱਤ ਨਾਲ ਦੋ ਰਿਆ ਵਾ ਕਈ ਗੱਲ ਹੋ ਗਿਆ ਸਾਣਾ ਇਹ ਗੱਡੀ ਮੇਰੀ ਗੱਡੀ ਹੈ ਮੇਰਾ ਛੋਟਾ ਭਰਾ ਦੌੜਾ ਰਿਹਾ ਸੀਗਾ ਕਿਹਾ ਇਸ ਗੱਡੀ ਦੀ ਮੈਂ ਜੀਪੀਐਸ ਨਾਲ ਚੈੱਕ ਕੀਤਾ 45 ਤੋਂ 48 ਦੇ ਸਪੂਤੇ ਗੱਡੀ ਦੇ ਵਿੱਚ ਹੀ ਆ ਬਾਕੀ ਆਪਣੇ ਸਾਈਡ ਰਾਮ ਨਾਲ ਜਾ ਰਿਹਾ ਇਹ ਵੀ ਪੈਰਾਂ ਦੇ ਕੋਲ ਕੈਮਰੇ ਦੀ ਕੋਈ ਨਹੀਂ ਆ ਗਈ ਲਾਈਵ ਲੈ ਉਹ ਵੀ ਚਾਹ ਤਾਨੂੰ ਦਿਖਾਊਗਾ ਲਾਈਵ ਕੋਰੀ ਨਹੀਂ ਦਿਖਾਊਗਾ ਇਹ ਗੱਡੀ ਦੀ ਸਪੀਡ ਜਿਹੜੀ 25 45 ਤੋਂ 48 ਦੀ ਸਪੀਡ ਤੇ ਗੱਡੀ ਵੱਜੀ ਇਹ ਬੰਦਾ ਇਧਰ ਆ ਰਿਹਾ ਸੀ ਗੱਡੀ ਇਹਨੇ ਮੋੜੇ ਕਹਿੰਦਾ ਜਾ ਰਹੀ ਸੀ ਮੇਰੇ ਭਾਜੀ ਮੈਂ ਲਾਈਵ ਕੈਮਰਾ ਸਾਰਾ ਚੈੱਕ ਕਰ ਲਿਆ ਵਾ ਤੋਂ ਨੇ ਜਾਤਰਾ ਮੈਂ ਇੱਕ ਗੱਡੀ ਨਜੋਨੇ ਜਾਤਰਾ ਮੋੜਦਾ ਪਰ ਸਾਡੀ ਗੱਡੀ 45 ਦੀ ਸਪੀਡ ਤੇ ਜਾ ਰਹੀ ਤਾਂ ਗੱਡੀ ਟੋਟਲ ਉਸ ਤੋਂ ਬਾਅਦ ਮੌਕਾ ਦੇ ਗਿਲੇ ਆਪਾਂ ਕਿਸ ਨੂੰ ਕੋਸ਼ਣੇ ਤਾਂ ਕਿ ਮੰਗ ਕੀ ਕਰਦੇ ਆਪਾਂ ਮੰਗ ਮੈਂ ਇਹ ਕਰਦੇ ਕਿ ਜਿਹੜਾ ਸਾਡਾ ਨੁਕਸਾਨ ਹੋਵੇ ਬਾ ਸਾਡਾ ਨੁਕਸਾਨ ਪਰਵਾਈ ਕੀਤੀ ਜਾਵੇ ਉਹ ਪਾਰਟੀ ਨੂੰ ਇੱਕ ਜਿਗਾ ਬਾਕੀ ਆਪਾਂ ਅਸੀਂ ਹਸ਼ਿਆਰਪੁਰ ਸਾਈਡ ਤੋਂ ਆ ਰਹੇ ਸੀਗੇ ਤੇ ਇੱਥੋਂ ਟਰਨ ਕਰ ਰਹੇ ਸੀ ਅਸੀਂ ਠੀਕ ਹੈ ਜੀ ਭਾਜੀ ਟਰਨ ਕਰ ਰਹੇ ওভার ਸਪੀਡ ਗੱਡੀ ਆ ਕੇ ਸਾਡੇ ਟਰੈਕਟਰ ਦੇ ਵਿੱਚ ਟੱਚ ਹੋਈ ਆ ਇੱਕ ਟਰਾਲੀ ਮੁੜ ਗਈ ਉਹਦੇ ਬੈਕ ਸਾਈਡ ਤੇ ਬਿਲਕੁਲ ਅੱਧੀ ਮੁੜੀ ਹੋ ਟਰਾਲੀ ਦੇ ਵਿੱਚ ਬਿਲਕੁਲ ਸੈਂਟਰ ਦੇ ਵਿੱਚ ਆ ਗਏ ਟੱਚ ਕੀਤੀ ਆ ਗੱਡੀ ਟਰੈਕਟਰ ਦੇ ਤੁਹਾਡੇ ਸਾਹਮਣੇ ਆ ਦੇਖ ਲਓ ਟਰੈਕਟਰ ਟੋਟਲ ਲਾਸ ਹੋ ਗਿਆ ਜੀ ਠੀਕ ਹੈ ਜੀ ਟਰੈਕਟਰ ਪੂਰਾ ਮੁੜ ਗਿਆ ਸੀਗਾ ਕਹ ਲਓ ਇਹਨਾਂ ਦੀ ਓਵਰ ਸਪੀਡ ਕਰਕੇ ਇਹ ਬਿਲਕੁਲ ਵਿੱਚ ਆ ਕੇ ਵੱਜਿਆ ਪਰਲੀਨਟ ਲੋ ਸੇਮ ਪਾਰਟੀ ਦਾ ਇਹ ਕਹਿਣਾ ਆ ਕਿ ਉਹ 40 45 ਸਪੀਡ ਤੇ ਆ ਰਹੇ ਸਕੇ ਤਾਂ ਐਕਸੀਡੈਂਟ ਹੋਇਆ ਭਾਜੀ 40 ਭਾਜੀ ਅਸੀਂ ਆਪ ਤੁਹਾਡੇ ਨਾਲ ਇਹ ਖਿਆਲ ਤੁਸੀਂ ਟਰੈਕਟਰ ਦੇਖ ਲਓ 40 45 ਦੀ ਸਪੀਡ ਵਿਚ ਜਿੰਨਾ ਟਰੈਕਟਰ ਹਾਰਡ ਆ ਇਹ ਕਦੀ ਨਹੀਂ ਟੁੱਟ ਸਕਦਾ ਪੂਰਾ ਟੋਟਲ ਲਾਸ ਹੋ ਗਿਆ ਟਰੈਕਟਰ ਇਹ ਕਹਿੰਦੇ 40 45 ਦੇ ਸਹੀ ਆ ਮੈਂ ਕਿਹਾ ਭਾਜੀ ਕਹਿਣ ਨੂੰ ਕੀ ਕਰਨਾ ਪਰ ਉਹਦਾ ਮੌਕਾ ਦੱਸਦਾ ਤੁਹਾਨੂੰ ਕਿ ਹਾਂ ਵੇ ਕੀ ਸਪੀਡ ਕਹਿ ਰਹੀ ਆ ਟਰੈਕਟਰ ਦਾ ਟੋਟਲੀ ਲਾਸ ਦੇਖੋ ਆਜੋ ਟੱਚ ਆਪਾਂ ਹੁਣ ਕੀ ਮੰਗ ਕਰਦੇ ਆ ਭਾਜੀ ਅਸੀਂ ਤਾਂ ਮੰਗ ਕੀ ਕਰਦੇ ਆ ਅਸੀਂ ਮੰਗ ਇਹ ਕਰਦੇ ਆ ਕਿ ਸਾਡੇ ਟਰੈਕਟਰ ਦਾ ਕੰਮ ਅਸੀਂ ਕਰਾ ਕਰਾ ਦੇ ਜਾਂ ਉਹ ਦੇਖ ਲਓ ਕਿ ਸਾਡਾ ਵੀ ਨੁਕਸਾਨ ਹੋਇਆ ਆ ਉਹਨਾਂ ਦਾ ਵੀ ਨੁਕਸਾਨ ਆ ਆਪਾਂ ਇਹ ਨਹੀਂ ਕਹਿੰਦੇ ਦੋਨਾਂ ਤਰਾਹ ਦੇ ਜੋਰ ਨਾ ਚੰਗਾ ਸਾਰੇ